ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat di Rasoi ਚੈਨਲ ਦੇ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਸ਼ਲਗਮ ਅਤੇ ਮਟਰ ਦੀ ਸਬਜ਼ੀ। ਇਹ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਆਪਾਂ ਦੇਸੀ ਤਰੀਕੇ ਦੇ ਨਾਲ ਇਹ ਸਬਜ਼ੀ ਨੂੰ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਓ। ਇੱਥੇ ਆਪਾਂ ਇੱਕ ਕਿਲੋ ਸ਼ਲਗਮ ਲਏ ਆ ਤੇ ਆਪਾਂ ਪਾਈਆ ਕੁ ਲਏ ਆ ਜੀ ਫਲੀ ਮਟਰ। ਆਪਾਂ ਮਟਰ ਪਾ ਕੇ ਸਬਜ਼ੀ ਇਹ ਬਣਾਵਾਂਗੇ, ਬਹੁਤ ਸਵਾਦ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਦੇਖੋ ਜੀ, ਜੇਕਰ ਤੁਹਾਨੂੰ ਇਹਦੇ ਫਾਇਦਿਆਂ ਬਾਰੇ ਨਹੀਂ ਪਤਾ ਤਾਂ ਤੁਸੀਂ ਗੂਗਲ ਤੇ ਸਰਚ ਕਰਕੇ ਵੀ ਦੇਖ ਸਕਦੇ ਹੋ। ਇਹ ਸਬਜ਼ੀ ਆਪਾਂ ਨੂੰ ਖਾਣੀ ਚਾਹੀਦੀ ਹੈ, ਹੈਲਦੀ ਹੁੰਦੀ ਆ ਅਤੇ ਇਹ ਸਬ ਇਹ ਸ਼ਲਗਮ ਹੁੰਦੇ ਆ ਜਿਹੜੇ ਨਰੋਏ ਹੁੰਦੇ ਆ, ਇਹਨਾਂ ਵਿੱਚ ਆਇਰਨ, ਵਿਟਾਮਿਨਸ ਭਰਪੂਰ ਮਾਤਰਾ ਵਿੱਚ ਪਾਏ ਜਾਂਦੇ ਆ। ਇਹ ਸਬਜ਼ੀ ਵਿੱਚ ਨਾ ਮੇਨ ਗੱਲ ਹੁੰਦੀ ਹੈ ਕਿ ਗਲੂਕੋਜ਼ ਦੀ ਜਿਹੜੀ ਮਾਤਰਾ ਹੈ ਉਹ ਬਹੁਤ ਹੀ ਜ਼ਿਆਦਾ ਘੱਟ ਹੁੰਦੀ ਹੈ। ਸ਼ੂਗਰ ਦੇ ਮਰੀਜ਼ ਵੀ ਇਹ ਸਬਜ਼ੀ ਨੂੰ ਚਿ ਬੇਚਿੰਤ ਹੋ ਕੇ ਖਾ ਸਕਦੇ ਆ। ਅਤੇ ਇੱਥੇ ਆਪਾਂ ਜਿਹੜੇ ਸ਼ਲਗਮ ਲਏ ਨੇ, ਇਹਨਾਂ ਨੂੰ ਆਪਾਂ ਮਤਲਬ ਛਿਲਕਾ ਉਤਾਰ ਕੇ ਪੀਸਸ ਵਿੱਚ ਕੱਟ ਲਵਾਂਗੇ ਅਤੇ ਮਟਰ ਵੀ ਆਪਾਂ ਕੱਢ ਕੇ ਰੱਖ ਲਾਂਗੇ। ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ ਜੀ। ਦੇਖੋ ਜੀ, ਇੱਧਰ ਮੈਂ ਸ਼ਲਗਮਾਂ ਨੂੰ ਛਿੱਲ ਕੇ ਧੋ ਲਿਆ ਸੀ। ਧੋਣ ਤੋਂ ਬਾਅਦ ਕੱਟ ਕੱਟ ਲਿਆ ਸੀਗਾ, ਕੱਟ ਕੇ ਆਪਾਂ ਢੱਕ ਕੇ ਰੱਖ ਦਿੱਤਾ ਸੀ। ਮਟਰ ਵੀ ਕੱਢ ਲਏ ਸੀਗੇ ਅਤੇ ਇੱਧਰ ਆਪਾਂ ਲਸਣ ਔਰ ਅਦਰਕ ਦਾ ਪੇਸਟ ਵੀ ਬਣਾ ਲਿਆ ਸੀ। ਇਹ ਤੁਸੀਂ ਚਾਹੋ ਤਾਂ ਕੱਟ ਕੇ ਵੀ ਪਾ ਸਕਦੇ ਹੋ, ਪਰ ਅਗਰ ਤੁਸੀਂ ਪੇਸਟ ਬਣਾ ਕੇ ਪਾਓਗੇ ਤਾਂ ਬਹੁਤ ਵਧੀਆ ਫਲੇਵਰ ਆਵੇਗਾ ਸਬਜ਼ੀ 'ਚੋਂ। ਸਵਾਦ ਅਨੁਸਾਰ ਆਪਾਂ ਮਿਰਚਾਂ ਪੀਸ ਲਈਆਂ ਨੇ, ਦੋ ਟਮਾਟਰ ਬਰੀਕ ਕੱਟ ਲਏ ਆ ਤੇ ਇੱਕ ਪਿਆਜ਼ ਆਪਾਂ ਬਰੀਕ ਕੱਟ ਲਿਆ ਏ। ਹੁਣ ਲਗਾਵਾਂਗੇ ਜੀ ਆਪਾਂ ਸਬਜ਼ੀ ਨੂੰ ਤੜਕਾ। ਇੱਧਰ ਆਪਾਂ ਕੜਾਹੀ ਰੱਖ ਲਈ ਹੈ ਜੀ ਗੈਸ ਦੇ ਉੱਤੇ। ਇੱਕ ਕੜਛੀ ਪਾਵਾਂਗੇ ਇਹਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਗਰਮ ਹੋਣ ਦੇਵਾਂਗੇ ਜੀ। ਦੇਖੋ ਜੀ, ਤੇਲ ਗਰਮ ਹੋ ਗਿਆ ਏ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਹਿੰਗ। ਹਿੰਗ ਤੁਸੀਂ ਵੀ ਪਾਇਆ ਕਰੋ ਜੀ, ਸਰਦੀਆਂ ਦੇ ਵਿੱਚ ਪਾਉਣੀ ਹੈ, ਹਰ ਇੱਕ ਸਬਜ਼ੀ ਦੇ ਵਿੱਚ ਲਾਜ਼ਮੀ ਹੈ ਜੀ। ਇਹਦੇ ਨਾਲ ਕੀ ਹੈ, ਬੈਵਾਦੀ ਨਹੀਂ ਹੁੰਦੀ। ਚੰਗੀ ਹਿੰਗ ਥੋੜ੍ਹੀ ਜਿਹੀ ਭੁੱਜ ਗਈ ਹੈ ਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਛੋਟੀ ਚਮਚ ਜੀਰਾ। ਜੀਰਾ ਵੀ ਚਟਕ ਗਿਆ ਹੈ, ਨਾਲ ਹੀ ਪਾ ਦੇਵਾਂਗੇ ਜੀ ਆਪਾਂ ਲਸਣ ਅਦਰਕ ਦਾ ਪੇਸਟ। ਤੇ ਸੇਕ ਇੱਥੇ ਆਪਾਂ ਮੀਡੀਅਮ ਕਰ ਲਵਾਂਗੇ ਤਾਂ ਜੋ ਆਪਣਾ ਮਸਾਲਾ ਇੱਕਦਮ ਸੜੇ ਨਾ। ਇੱਧਰ ਅਦਰਕ ਅਤੇ ਲਸਣ ਨੂੰ ਸੇਕ ਲੱਗ ਗਿਆ ਤੇ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਜੀ ਹੁਣ ਮਿਰਚਾਂ। ਮਿਰਚ ਤੁਸੀਂ ਆਪਣੇ ਸਵਾਦ ਅਨੁਸਾਰ ਵੱਧ ਘੱਟ ਪਾ ਸਕਦੇ ਹੋ। ਇੱਕ ਮਿੰਟ ਆਪਾਂ ਮਿਰਚਾਂ ਨੂੰ ਵੀ ਸੇਕ ਲੱਗਣ ਦੇਵਾਂਗੇ। ਮਿਰਚਾਂ ਵੀ ਇੱਕ ਮਿੰਟ ਆਪਾਂ ਨੇ ਭੁੰਨ ਲਈਆਂ ਨੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ। ਪਿਆਜ਼ ਨੂੰ ਦੇਖੋ ਆਪਾਂ ਨੇ ਬਹੁਤ ਜ਼ਿਆਦਾ ਨਹੀਂ ਭੁੰਨਣਾ। ਪਿਆਜ਼ ਨਾ ਮੈਂ ਕੱਟ ਕੇ ਧੋ ਲਿਆ ਸੀਗਾ ਤੇ ਇੱਥੇ ਆਪਾਂ ਸੇਕ ਮੀਡੀਅਮ ਹੀ ਰੱਖਿਆ ਹੈ ਤੇ ਆਪਾਂ ਪਿਆਜ਼ ਨੂੰ ਜ਼ਿਆਦਾ ਨਹੀਂ ਭੁੰਨਣਾ, ਹਲਕਾ ਜਿਹਾ ਗੁਲਾਬੀ ਕਰਾਂਗੇ ਕਿਉਂਕਿ ਸੁੱਕੀ ਸਬਜ਼ੀ ਦੇ ਵਿੱਚ ਪਿਆਜ਼ ਜ਼ਿਆਦਾ ਜਲਿਆ ਹੋਇਆ ਵਧੀਆ ਨਹੀਂ ਲੱਗਦਾ।
ਦੇਖੋ, ਪਿਆਜ਼ ਹਲਕੇ ਹਲਕੇ ਜਿਹੇ ਭੁੱਜ ਹੋਣ ਲੱਗ ਗਏ ਆ ਤੇ ਜ਼ਿਆਦਾ ਨਹੀਂ ਸਾੜਨੇ ਆਪਾਂ। ਇਹਦੇ ਵਿੱਚ ਹੁਣ ਬੇਸਿਕ ਜਿਹੇ ਮਸਾਲੇ ਪਾ ਲਵਾਂਗੇ ਜੀ। ਛੋਟੀ ਚਮਚ ਪਾਵਾਂਗੇ ਜੀ ਆਪਾਂ ਹਲਦੀ ਪਾਊਡਰ, ਇੱਕ ਅੱਧੀ ਚਮਚ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਊਡਰ, ਸਵਾਦ ਅਨੁਸਾਰ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਨਮਕ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ ਜੀ। ਇੱਕ ਚਮਚ ਪਾਵਾਂਗੇ ਇਹਦੇ ਵਿੱਚ ਆਪਾਂ ਧਨੀਆ ਪਾਊਡਰ। ਬਾਕੀ ਹੋਰ ਮਸਾਲੇ ਪਾਉਣ ਦੀ ਇਹਦੇ ਵਿੱਚ ਜ਼ਰੂਰਤ ਨਹੀਂ ਹੁੰਦੀ ਹੈ, ਦੇਸੀ ਤਰੀਕੇ ਦੇ ਨਾਲ ਹੀ ਸਬਜ਼ੀ ਵਧੀਆ ਬਣ ਕੇ ਤਿਆਰ ਹੋ ਜਾਂਦੀ ਹੈ। ਹੁਣ ਇਹਦੇ ਵਿੱਚ ਆਪਾਂ ਟਮਾਟਰ ਪਾ ਦੇਵਾਂਗੇ ਜੀ। ਟਮਾਟਰਾਂ ਨੂੰ ਨਾ ਆਪਾਂ ਪੱਕਣ ਦੇਵਾਂਗੇ ਚੰਗੀ ਤਰ੍ਹਾਂ, ਨਾਲੇ ਆਪਣਾ ਮਸਾਲਾ ਭੁੱਜ ਜੂ ਹੋਰ ਤੇ ਨਾਲੇ ਆਪਣਾ ਆਪਣੇ ਜਿਹੜੇ ਟਮਾਟਰ ਨੇ ਇਹ ਵੀ ਸੌਫਟ ਹੋ ਜਾਣਗੇ। ਤੇ ਇਹਦੇ ਵਿੱਚ ਨਾ ਥੋੜਾ ਜਿਹਾ ਪਾਣੀ ਪਾਵਾਂਗੇ ਆਪਾਂ। ਦੇਖੋ ਜੀ, ਥੋੜਾ ਜਿਹਾ ਪਾਣੀ ਪਾ ਦੇਣਾ ਹੈ ਆਪਾਂ ਨੇ ਤੇ ਇਹਨੂੰ ਆਪਾਂ ਢੱਕ ਦੇਣਾ ਹੈ। ਟਮਾਟਰ ਆਪਣੇ ਚੰਗੀ ਤਰ੍ਹਾਂ ਦੇ ਨਾਲ ਸੌਫਟ ਹੋ ਜਾਣਗੇ। ਦੇਖੋ ਜੀ, ਟਮਾਟਰਾਂ ਦੇ ਨਾਲ ਹੀ ਆਪਾਂ ਮਟਰ ਪਾ ਦੇਵਾਂਗੇ। ਇਹ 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 ਵੀ ਥੋੜੇ ਜਿਹੇ ਸੌਫਟ ਹੋ ਜਾਣਗੇ, ਕਿਉਂਕਿ ਸ਼ਲਗਮ ਬਣਨੇ ਨੂੰ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ। ਪੰਦਰਾਂ ਕੁ ਮਿੰਟ ਦੇ ਵਿੱਚ ਮੀਡੀਅਮ ਸੇਕ ਤੇ ਸਬਜ਼ੀ ਇਹ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਹੁਣ ਆਪਾਂ ਇਹਨਾਂ ਨੂੰ ਢੱਕ ਦੇਵਾਂਗੇ, ਚੰਗੀ ਤਰ੍ਹਾਂ ਦੇ ਨਾਲ ਇਹਨਾਂ ਨੂੰ ਸੇਕ ਲਵਾ ਲਵਾਂਗੇ। ਦੇਖੋ ਜੀ, ਚੰਗੀ ਤਰ੍ਹਾਂ ਦੇ ਨਾਲ ਲੱਗ ਚੁੱਕਿਆ ਹੈ ਮਸਾਲੇ ਨੂੰ ਸੇਕ ਤੇ ਟਮਾਟਰ ਵੀ ਸੌਫਟ ਹੋ ਗਏ ਆ, ਨਾਲ ਆਪਣੇ ਮਟਰ ਵੀ ਸੌਫਟ ਹੋ ਗਏ ਆ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸ਼ਲਗਮ। ਤੁਸੀਂ ਦੇਖ ਸਕਦੇ ਹੋ ਮਸਾਲੇ ਦਾ ਕਲਰ ਕਿੰਨਾ ਸੋਹਣਾ ਆਇਆ ਹੈ। ਤੇ ਇਹਦੇ ਵਿੱਚ ਹੁਣ ਆਪਾਂ ਸ਼ਲਗਮ ਪਾ ਦੇਵਾਂਗੇ। ਸ਼ਲਗਮ ਮੈਂ ਪਹਿਲਾਂ ਹੀ ਧੋ ਕੇ ਰੱਖ ਲਏ ਸੀ। ਕਈ ਮੇਰੀਆਂ ਭੈਣਾਂ ਇਹਦੇ ਵਿੱਚ ਆਲੂ ਵੀ ਪਾ ਲੈਂਦੀਆਂ ਨੇ। ਅਗਰ ਤੁਸੀਂ ਆਲੂ ਖਾਂਦੇ ਹੋ ਤਾਂ ਤੁਸੀਂ ਦੋ ਕੁ ਇਹਦੇ ਵਿੱਚ ਆਲੂ ਪਾ ਸਕਦੇ ਹੋ, ਪਰ ਆਪਾਂ ਇਹਦੇ ਵਿੱਚ ਨਹੀਂ ਪਾਵਾਂਗੇ। ਆਪਾਂ ਮਟਰ ਤੇ ਸ਼ਲਗਮ ਦੀ ਸਬਜ਼ੀ ਹੀ ਬਣਾ ਕੇ ਤਿਆਰ ਕਰਾਂਗੇ। ਤੇ ਹੁਣ ਸਾਰੀ ਸਬਜ਼ੀ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਵਾਂਗੇ ਜੀ। ਦੇਖੋ ਜੀ, ਸਾਰੀ ਸਬਜ਼ੀ ਮੈਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਈ ਹੈ। ਦੇਖੋ, ਜੇ ਤਾਂ ਸ਼ਲਗਮ ਹੈਗੇ ਆ ਤਾਜ਼ੇ ਤਾਂ ਇਹਨਾਂ ਨੂੰ ਬਣਾਉਣ ਵਿੱਚ ਦਸ ਪੰਦਰਾਂ ਕੁ ਮਿੰਟ ਮਸਾਂ ਹੀ ਲੱਗਣਗੇ, ਪੰਦਰਾਂ ਅਠਾਰਾਂ ਕੁ ਮਿੰਟ। ਅਗਰ ਸ਼ਲਗਮ ਬਾਸੇ ਆ ਤਾਂ ਵੀਹ ਪੱਚੀ ਪੱਚੀ ਤੀਹ ਮਿੰਟ ਇਹਨੂੰ ਬਣਨ ਵਿੱਚ ਲੱਗ ਜਾਣਗੇ ਤੇ ਇਹਦੇ ਵਿੱਚ ਪਾਣੀ ਵੀ ਅੱਧਾ ਕੁ ਗਲਾਸ ਪਊਗਾ ਅਗਰ ਇਹ ਬਾਸੇ ਆ। ਠੀਕ ਹੈ ਜੀ। ਤੇ ਇਹ ਹੈਗੇ ਆ ਤਾਜ਼ੇ, ਇਹਦੇ ਵਿੱਚ ਆਪਾਂ ਪਹਿਲਾਂ ਹੀ ਜਿਹੜਾ ਮਸਾਲੇ 'ਚ ਪਾਣੀ ਵਗੈਰਾ ਪਾਣਾ ਸੀ ਪਾ ਲਿਆ। ਹੁਣ ਆਪਾਂ ਇਹਦੇ ਵਿੱਚ ਪਾਣੀ ਨਹੀਂ ਪਾਵਾਂਗੇ ਤੇ ਇਹਨੂੰ ਆਪਾਂ ਮੀਡੀਅਮ ਜਿਹੇ ਸੇਕ ਦੇ ਉੱਤੇ ਢੱਕ ਕੇ ਰੱਖ ਦੇਵਾਂਗੇ। ਬਣੇ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ ਜੀ। ਦੇਖੋ ਜੀ, ਇੱਧਰ ਸਬਜ਼ੀ ਨੂੰ ਪੱਕਦੇ ਹੋਏ ਪੂਰੇ ਵੀਹ ਮਿੰਟ ਹੋ ਗਏ ਆ। ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਆ ਤੇ ਤੁਸੀਂ ਦੇਖ ਸਕਦੇ ਹੋ ਵਿੱਚ ਵਿੱਚ ਨੂੰ ਨਾ ਮੈਂ ਇਹਦੇ ਵਿੱਚ ਕੜਛੀ ਚਲਾਉਂਦੀ ਰਹੀ ਸੀ ਤੇ ਤੁਸੀਂ ਇਦਾਂ ਕਰਕੇ ਨਾ ਸਬਜ਼ੀ ਚੈੱਕ ਕਰ ਸਕਦੇ ਹੋ। ਦੇਖ ਸਕਦੇ ਹੋ ਜੀ, ਬਿਲਕੁਲ ਪੱਕ ਗਈ ਹੈ ਸਬਜ਼ੀ ਆਪਣੀ। ਤੇ ਇਹਦੇ ਵਿੱਚ ਹੁਣ ਪਾਵਾਂਗੇ ਆਪਾਂ ਹਰਾ ਧਨੀਆ। ਹਰਾ ਧਨੀਆ ਇਹ ਸਬਜ਼ੀ ਦੇ ਵਿੱਚ ਪਾਇਆ ਹੋਇਆ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਏ। ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਜੀ ਖੂਬ ਸਾਰਾ ਹਰਾ ਧਨੀਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਬਹੁਤ ਵਧੀਆ ਸਬਜ਼ੀ ਆਪਣੀ ਬਣ ਕੇ ਹੋ ਚੁੱਕੀ ਹੈ ਤਿਆਰ। ਤੁਹਾਨੂੰ ਇਹ ਤਰੀਕਾ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇ ਮੇਰੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।